ਅੰਮ੍ਰਿਤਸਰ ਦੇ ਜੰਡਿਆਲਾ ਗੁਰੂ ਦਾਣਾ ਮੰਡੀ ਦੇ ਵਿੱਚ ਕਿਸਾਨਾਂ ਦੀ ਇਕੱਤਰਤਾ ਹੋਈ ਆ, ਜਿਹਦੇ ਵਿੱਚ ਅੱਜ ਵੱਡੇ ਫੈਸਲੇ ਲਿੱਤੇ ਜਾਣਗੇ। ਪਰ ਉੱਥੇ ਇੱਕ ਅਲੱਗ ਤਸਵੀਰ ਸਾਹਮਣੇ ਆਈ ਆ ਕਿਸਾਨਾਂ ਦੀ, ਜਿਸ ਤੋਂ ਕਿ ਕਾਲੇ ਚੋਲੇ ਪਾਏ ਹੋਏ ਨੇ ਤੇ ਗਲਾਂ ਦੇ ਵਿੱਚ ਰੱਸੇ ਪਾਏ ਹੋਏ ਨੇ, ਫਾਹ ਦਿੱਤਾ ਜਾ ਰਿਹਾ ਕੇਂਦਰ ਸਰਕਾਰ ਦੇ ਵੱਲੋਂ। ਮਨਸ਼ਾ ਕੀ ਹੈ, ਇਹ ਤਸਵੀਰ ਕੀ ਸਾਫ਼ ਕਰ ਇਹ ਸਾਬਤ ਕਰਨੀ ਚਾਹੀਦੀ, ਗੱਲਬਾਤ ਕਰਾਂਗੇ। ਸਰ, ਆਪਣਾ ਨਾਮ ਤੇ ਜਥੇਬੰਦੀ ਦਾ ਨਾਮ।
ਮੇਰਾ ਨਾਮ ਜਸਵੀਰ ਸਿੰਘ ਜੱਸਾ ਮਾਛੀਵਾੜਾ, ਜ਼ਿਲ੍ਹਾ ਫਿਰੋਜ਼ਪੁਰ ਤੋਂ ਭਾਰਤੀ ਕਿਸਾਨ ਏਕਤਾ ਸਿੱਧੂਪੁਰ ਕਿਸਾਨ।
ਇਹ ਮਨਸ਼ਾ ਕੀ ਹੈਗੀ ਹੈ ਕਿ ਕਾਲੇ ਚੋਲੇ ਪਾ ਕੇ ਗਲਾਂ 'ਚ ਦੋ ਰੱਸੇ ਪਾਏ ਹੋਏ ਨੇ?
ਇਹ ਜੀ ਇੱਕ ਤਾਨਾਸ਼ਾਹੀ ਪ੍ਰਧਾਨ ਮੰਤਰੀ ਬੀਜੇਪੀ ਦੇ ਆਗੂ ਨੂੰ ਇੱਕ ਮੈਸੇਜ ਹੈ ਕਿ ਅਸੀਂ ਆਪਦੇ ਹੱਕਾਂ ਲਈ ਆਪਣੀਆਂ ਜਾਨਾਂ ਵੀ ਕੁਰਬਾਨ ਕਰ ਸਕਦੇ ਹਾਂ ਜੇ ਲੋੜ ਪਵੇ ਤਾਂ। ਪਹਿਲੀ ਗੱਲ ਉਹ ਜੀ ਅਸੀਂ ਸੰਘਰਸ਼ ਲੜਾਂਗੇ, ਜਿੱਦਾਂ ਪਿਛਲੀ ਵਾਰੀ ਸੰਘਰਸ਼ ਲੜਿਆ, 750 ਕਿਸਾਨ ਸ਼ਹੀਦ ਹੋਇਆ ਸੀ। ਇਹ ਜਿੱਦਾਂ ਦਬਾਉਣਾ ਚਾਹੁੰਦਾ ਹੈ ਹਰੇਕ, ਜੋ ਵੀ ਕੰਮ ਕਰਦਾ, ਕੋਈ ਵੀ ਫੀਲਡ 'ਚ ਕੰਮ ਕਰਦਾ, ਹਰੇਕ ਬੰਦੇ ਨੂੰ ਦਬਾਉਣਾ ਚਾਹੁੰਦਾ ਹੈ। ਪਰ ਉਹ ਦੂਸਰੇ ਲੋਕ ਦਬ ਜਾਂਦੇ ਆ, ਪਰ ਕਿਸਾਨ ਜਿਹੜੇ ਆ ਪੂਰੇ ਇੰਡੀਆ ਦੇ ਆ, Punjab ਤੋਂ ਲੈ ਕੇ ਪੂਰੇ ਇੰਡੀਆ ਦੇ ਕੋਨੇ ਕੋਨੇ ਤੱਕ, ਇਹ ਦਬਣ ਵਾਲੀ ਕੌਮ ਨਹੀਂ ਹੈ, ਇਹ ਕਦੇ ਹੀ ਦਬਣਗੇ ਨਹੀਂ। ਇਸ ਲਈ ਇਹ ਪਹਿਰਾਵਾ ਪਾਇਆ, ਇੱਕ ਮੈਸੇਜ ਦੇ ਰਹੇ ਆ ਬੀਜੇਪੀ ਸਰਕਾਰ ਤਾਨਾਸ਼ਾਹੀ ਮੋਦੀ ਨੂੰ ਕਿ ਜਿਹੜਾ ਸਾਨੂੰ ਦਬਾਉਣਾ ਚਾਹੁੰਦਾ, ਅਸੀਂ ਦਬਾਂਗੇ ਨਹੀਂ।
ਲੱਗਦਾ ਕਿ ਕਿਸਾਨ ਇਸੇ ਕਰਕੇ ਖੁਦਕੁਸ਼ੀ ਕਰਦਾ ਵਾ ਕਿ ਕਿਉਂਕਿ ਉਹਨੂੰ ਦਬਾਇਆ ਜਾ ਰਿਹਾ ਸਰਕਾਰਾਂ ਦੇ ਵੱਲੋਂ?
ਓਵਰਆਲ ਜੇ ਦੇਖਿਆ ਜਾਵੇ ਨਾ, ਆਪਣੇ 28 ਰਾਜ ਆ ਜਿੱਥੋਂ ਤੱਕ ਮੇਰੀ ਨੌਲੇਜ ਹੈ, ਪਰ ਇੱਕ ਡੇ ਦੇ ਹਿਸਾਬ ਤੇ ਹਰੇਕ ਕਿਸਾਨ ਇੱਕ ਰਾਜ ਚ ਖੁਦਕੁਸ਼ੀ ਕਰਦਾ ਡੇਲੀ। 28 ਰਾਜ, 28 ਖੁਦਕੁਸ਼ੀਆਂ ਹੋ ਰਹੀਆਂ ਇੱਕ ਦਿਨ ਦੇ ਵਿੱਚ। ਉਹ ਸਰਕਾਰਾਂ ਦੇ ਜਿਹੜੇ ਤਾਨਾਸ਼ਾਹੀ ਰਵੱਈਏ ਕਰਕੇ ਹੋ ਰਹੀਆਂ। ਪਿੱਛੇ ਵੀ ਸਰਕਾਰਾਂ ਰਾਜ ਕਰਕੇ ਗਈਆਂ, ਪਰ ਇਸ ਬੰਦੇ ਵਰਗਾ, ਮੋਦੀ ਵਰਗਾ, ਬੀਜੇਪੀ ਵਰਗਾ ਜਿਹੜਾ ਰਾਜ ਹੈ, ਉਹ ਨਾ ਤਾਂ ਆਇਆ ਤੇ ਨਾ ਹੀ ਹੋਣਾ ਹੈ। ਕੋਸ਼ਿਸ਼ ਕਰਾਂਗੇ 2024 ਦੇ ਵਿੱਚ ਬਾਜੀ ਪਲਟਣ ਦੀ। ਜੇ ਲੋਕਾਂ ਤੱਕ ਸਾਡਾ ਮੈਸੇਜ ਆਊਗਾ ਤੇ ਬਾਜੀ ਪਲਟੀ ਜਾਊਗੀ। ਇੱਕ ਮੈਂ ਤੁਹਾਡੇ ਚੈਨਲ ਦਾ ਹੀ ਇਹ ਦੱਸਣਾ ਚਾਹੁੰਦਾ ਕਿ ਸਾਨੂੰ ਸਾਰਿਆਂ ਨੂੰ ਈਵੀਐਮ ਦਾ ਵਿਰੋਧ ਕਰਨਾ ਚਾਹੀਦਾ। ਜਿੰਨਾ ਚਿਰ ਈਵੀਐਮ ਦਾ VOTING ਹੋਏਗੀ, ਓਨਾ ਚਿਰ ਇਹ ਸੈਟਿੰਗ ਕਰਦੇ, ਓਨਾ ਚਿਰ ਇਹ ਬੰਦਾ ਨਹੀਂ ਹਾਰੂਗਾ। ਇਹ ਤਾਨਾਸ਼ਾਹੀ ਕਰ ਰਿਹਾ। ਇਹ 90% ਅੰਬਾਨੀਆਂ ਅਡਾਨੀਆਂ ਦਾ ਰਾਜ ਹੋ ਚੁੱਕਿਆ ਪੂਰੇ ਇੰਡੀਆ ਦੇ। ਰੇਲਵੇ ਇਹਨਾਂ ਦੀ ਹੋ ਚੁੱਕੀ ਹੈ, ਏਅਰਪੋਰਟ ਇਹਨਾਂ ਦੇ ਹੋ ਚੁੱਕੇ ਆ, ਰਹੀ ਕਿਸਾਨੀ ਰਹਿ ਗਈ ਹੈ। ਕਿਉਂਕਿ ਇਹਨਾਂ ਦੀ ਸੋਚ ਹੈ, ਅਸੀਂ ਦਿੱਲੀ ਇਸ ਲਈ ਗਏ ਸੀਗੇ 2020-21 ਦੇ ਵਿੱਚ ਕਿ ਅੰਬਾਨੀਆਂ ਅਡਾਨੀਆਂ ਦੀ ਸੋਚ ਹੈ ਅਨਾਜ ਤੇ ਮੈਡੀਸਨ ਤੇ ਕਬਜ਼ਾ ਕੀਤਾ ਜਾਵੇ। ਅਨਾਜ ਮੈਡੀਸਨ ਹਰੇਕ ਬੰਦੇ ਨੂੰ ਚਾਹੀਦੀ ਹੈ। ਜਦੋਂ ਇਹਨਾਂ ਦਾ ਕਬਜ਼ਾ ਹੋ ਜਾਊਗਾ, ਲੋਕ ਇਹਨਾਂ ਦੇ ਗੁਲਾਮ ਹੋ ਜਾਣਗੇ। ਇਹ ਮਨਮਰਜ਼ੀਆਂ ਕਰਨੀਆਂ ਚਾਹੁੰਦੇ ਆ, ਪਰ Punjab ਦੇ ਕਿਸਾਨ, ਹਰਿਆਣੇ ਦੇ ਕਿਸਾਨ ਇਹਨਾਂ ਨੂੰ ਮਨਮਰਜ਼ੀਆਂ ਨਹੀਂ ਕਰਨ ਦੇਣੇ।
ਲੱਗਦਾ ਕਿ ਕਿਸਾਨਾਂ ਨੂੰ ਤੰਗ ਪਰੇਸ਼ਾਨ ਕੀਤਾ ਰਿਹਾ, Punjab ਦੇ ਵਿੱਚੋਂ ਕਿਸਾਨ ਖਤਮ ਕੀਤੇ ਜਾ ਰਹੇ ਆ ਅਡਾਨੀ ਅੰਬਾਨੀਆਂ ਨੇ ਮਿਲ ਕੇ?
ਦੇਖੋ ਜੀ, ਜਿਹੜੇ ਲੋਕ ਪੜ੍ਹੇ ਲਿਖੇ ਬਿਜ਼ਨਸਮੈਨ ਆਪਦੇ ਆਪ ਨੂੰ ਕਹਾਉਂਦੇ ਆ, ਨੌਕਰੀਆਂ ਤੇ ਲੱਗੇ ਹੋਏ ਆ, ਜਦੋਂ ਮੌਲਾਂ 'ਚ ਜਾਂਦੇ ਆ, ਪੀਜ਼ਾ ਹੱਟ ਤੇ ਜਾਂਦੇ ਆ, ਜੋ ਵੀ ਚੀਜ਼ ਘਰੇਲੂ ਖਾਂਦੇ ਆ, ਪਰ ਮੈਂ ਉਹਨਾਂ ਨੂੰ ਦੱਸਣਾ ਚਾਹੁੰਦਾ ਕਿ ਉਹ ਆਉਂਦੀ ਕਿੱਥੋਂ ਹੈ? ਕਿਸਾਨ ਦੀ ਜ਼ਮੀਨ ਤੋਂ। ਜੇ ਕਿਸਾਨੀ ਨਾ ਰਹੀ, ਕਿਸਾਨ ਨਾ ਰਿਹਾ, ਅੰਬਾਨੀ ਅਡਾਨੀ ਆਪਦੀ ਮਰਜ਼ੀ ਦਾ ਰੇਟ ਤੈਅ ਕਰਨਗੇ। ਆਪਾਂ ਕਣਕ ਨੂੰ ਲੈ ਲਈਏ, ਜਦੋਂ ਇਹਨਾਂ ਦਾ ਰਾਜ ਹੋ ਗਿਆ, ਕਮ ਸੇ ਕਮ 100 ਰੁਪਏ ਕਿਲੋ ਕਣਕ ਦੇਣਗੇ, ਜਿਹੜੀ ਕਿ ਅੱਜ ਸਰਕਾਰ 2 ਰੁਪਏ ਕਿਲੋ ਦੇ ਰਹੀ ਹੈ। ਇਹ ਵੀ ਇੱਕ ਚਾਲ ਹੈ। ਤੇ ਜਦੋਂ ਇਹਨਾਂ ਦਾ ਕਬਜ਼ਾ ਹੋ ਗਿਆ, ਮੈਂ ਕਹਿੰਦਾ ਹਰੇਕ ਬੰਦੇ ਨੂੰ ਹੀ ਕਿਸਾਨ ਜਥੇਬੰਦੀਆਂ ਦਾ ਤੇ ਕਿਸਾਨਾਂ ਦਾ ਸਾਥ ਦੇਣਾ ਚਾਹੀਦਾ ਜਾਂ ਤਾਂ ਜੋ ਕਿਸਾਨੀ ਜਿੰਦਾ ਰਵੇ। ਇੱਕ ਮੈਂ ਹੋਰ ਗੱਲ ਦੱਸਣੀ ਚਾਹੁੰਦਾ, ਜਿਹੜੀ ਇੰਡੀਆ ਦੀ ਜੀਡੀਪੀ ਹੈ, 80% ਕਿਸਾਨੀ ਤੇ ਨਿਰਭਰ ਕਰਦੀ ਹੈ। ਜੇ ਕਿਸਾਨ ਖਤਮ ਹੋ ਗਿਆ, ਅਸੀਂ ਤਾਂ ਪਹਿਲੇ ਸਾਡੇ Punjab 'ਚ ਖਾਸ ਕਰਕੇ ਜਿਹੜੇ ਕਿਸਾਨਾਂ ਦੇ ਪੁੱਤ ਹੈ, ਉਹ ਵਿਦੇਸ਼ਾਂ 'ਚ ਜਾ ਰਿਹਾ। ਕਿਸਾਨ ਇੱਕ ਕਿੱਲਾ ਵੇਚਦਾ, ਆਪਦੇ ਬੱਚੇ ਬਾਹਰ ਭੇਜ ਰਿਹਾ। ਉਹ ਕਿਉਂ ਭੇਜ ਰਿਹਾ? ਖਾਸ ਕਰਕੇ ਸਿੱਖਾਂ ਦੇ ਬੱਚੇ। ਉਹ ਇਸ ਤਾਨਾਸ਼ਾਹੀ ਜਿਹੜਾ ਮੋਦੀ ਹੈ, ਇਹਦੇ ਰਵੱਈਏ ਕਰਕੇ, ਕਿਉਂਕਿ ਹਰੇਕ ਬੰਦਾ ਚਾਹੁੰਦਾ, ਪੰਜਾਬੀ ਸਿੱਖ, ਕਿ ਮੈਂ ਆਪਦੇ ਬੱਚੇ ਸੇਵ ਕਰਾਂ, ਸਾਨੂੰ ਸਾਡਾ ਇੱਥੇ ਹੱਕ ਨਹੀਂ ਮਿਲਦਾ। ਜਦੋਂ ਕਿਸੇ ਨੂੰ ਹੱਕ ਨਹੀਂ ਮਿਲਦਾ, ਫਿਰ ਉਹ ਸੰਘਰਸ਼ ਲੜਦੇ ਆ। ਸੰਘਰਸ਼ ਲੜਨ ਲਈ ਕੁਰਬਾਨ ਵੀ ਹੋਣਾ ਪਿਆ ਤੇ ਜ਼ਰੂਰ ਹੋਵਾਂਗੇ।
ਹੁਣ ਮੋਦੀ ਨੂੰ ਕੋਈ ਮੈਸੇਜ ਦੇਣਾ ਚਾਹੋਗੇ ਸਾਡੇ ਥਰੂ?
ਮੈਸੇਜ ਇਹੀ ਦੇਣਾ ਚਾਹੁੰਦਾ, ਜਿਹੜੇ ਇਹਨਾਂ ਨੇ ਕਾਨੂੰਨ ਬਣਾਏ ਸੀਗੇ, ਉਹ ਰੱਦ ਵੀ ਕੀਤੇ ਸੀ, ਭਰੋਸੇ ਤੇ ਲਿਆ ਸੀਗਾ ਕਿਸਾਨਾਂ ਨੂੰ। ਇਹਨਾਂ ਨੇ ਮਾਫੀ ਵੀ ਮੰਗੀ ਸੀਗੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਦਿਹਾੜੇ ਤੇ। ਪਰ ਜਿੱਦਾਂ ਇਹਨਾਂ ਨੇ ਪਬਲਿਕ ਨੂੰ ਬੇਵਕੂਫ ਬਣਾਇਆ ਸੀਗਾ 15-15 ਲੱਖ ਦਾ ਜੁਮਲਾ ਕਹਿ ਕੇ, ਉਦਾਂ ਹੀ ਇਹਨਾਂ ਨੇ ਕਿਸਾਨਾਂ ਨੂੰ ਬੇਵਕੂਫ ਬਣਾਉਣ ਦੀ ਕੋਸ਼ਿਸ਼ ਕੀਤੀ ਹੈ। ਇਹ ਚਾਹੁੰਦਾ ਜਿੱਦਾਂ ਪਬਲਿਕ ਹੈ, ਉਦਾਂ ਹੀ ਜਿੱਦਾਂ ਇਹਨਾਂ ਦੇ ਅੰਧ ਭਗਤ ਨੇ, ਉਦਾਂ ਹੀ ਸਾਰੇ ਹੋਣਗੇ। ਪਰ ਕਿਸਾਨ ਜਿਹੜੇ ਆ, ਉਹ ਇੰਨੇ ਕੁ ਸਿਆਣੇ ਆ, ਸੁਲਝੇ ਹੋਏ ਆ, ਹਰੇਕ ਦੀ ਲੜਾਈ ਲੜਨ ਲਈ ਤਿਆਰ ਨੇ। ਪਰ ਮੋਦੀ ਨੇ ਮੈਸੇਜ ਜ਼ਿਆਦਾ ਚੁੱਪ ਕਰਕੇ ਜਿਹੜੀਆਂ ਮੰਗਾਂ ਮੰਨੀਆਂ ਸੀਗੀਆਂ, ਉਹ ਜਿਹੜੀਆਂ ਮਨਜ਼ੂਰ ਕਰ ਦੇਵੇ ਲਿਖਤੀ ਰੂਪ 'ਚ, ਨਹੀਂ ਤਾਂ ਦੁਬਾਰਾ ਇਹਨੂੰ ਖਮਿਆਜਾ ਭੁਗਤਣਾ ਪਊਗਾ ਤੇ 2024 ਦਾ ਜਿਹੜਾ ਇਲੈਕਸ਼ਨ ਹੈ, ਉਹ ਦਿੱਲੀ ਦੇ ਬਾਰਡਰਾਂ ਤੇ ਹੀ ਲੜਿਆ ਜਾਊਗਾ।
ਸਿੰਘ ਸਾਹਿਬ, ਮੇਰਾ ਇੱਕ ਲਾਸਟ ਵਾਲਾ ਸਵਾਲ, ਬੰਦੀ ਸਿੰਘਾਂ ਦੀਆਂ ਸਜ਼ਾਵਾਂ ਵੀ ਪੂਰੀਆਂ ਹੋ ਗਈਆਂ ਨੇ, ਪਰ ਕੇਂਦਰ ਸਰਕਾਰ ਦੀ ਨੀਤੀ ਕੀ ਲੱਗ ਰਹੀ Punjab ਵਾਸਤੇ, ਉਹਨਾਂ ਬੰਦੀ ਸਿੰਘਾਂ ਵਾਸਤੇ ਜਿਨ੍ਹਾਂ ਦੇ ਘਰਾਂ ਦੇ ਚੁੱਲ੍ਹੇ ਦੇ ਵਿੱਚ ਘਾਹ ਉੱਗ ਗਿਆ?
ਦੇਖੋ ਜੀ, ਤੁਸੀਂ ਬਹੁਤ ਵਧੀਆ ਸਵਾਲ ਕੀਤਾ। ਬੰਦੀ ਸਿੰਘਾਂ ਦੇ 25 ਤੋਂ 30 30 ਸਾਲ, 35 35 ਸਾਲ ਹੋ ਗਏ ਆ ਮੇਰੇ ਹਿਸਾਬ ਨਾਲ, ਜਿੱਥੋਂ ਤੱਕ ਮੈਨੂੰ ਨੌਲੇਜ। ਬੰਦੀ ਸਿੰਘ ਜਿਹੜੇ ਜੇਲ੍ਹਾਂ ਦੇ ਵਿੱਚ ਇਸ ਟਾਈਮ ਸਜ਼ਾਵਾਂ ਪੂਰੀਆਂ ਕਰਕੇ ਵੀ ਰਹੇ ਨੇ। ਅਮਿਤ ਸ਼ਾਹ ਦਾ ਬਿਆਨ ਸੀਗਾ ਕਿ ਜਿਹੜੀ ਉਹਨਾਂ ਨੇ ਗਲਤੀ ਕੀਤੀ ਹੈ ਬੰਦੀ ਸਿੰਘਾਂ ਨੇ, ਉਹ ਆਪਦੀ ਗਲਤੀ ਜਿੰਨਾ ਚਿਰ ਨਾ ਮੰਨਣਗੇ, ਅਸੀਂ ਉਹਨਾਂ ਨੂੰ ਨਹੀਂ ਛੱਡਾਂਗੇ। ਮੈਂ ਦੱਸਣਾ ਚਾਹੁੰਦਾ, ਜਦੋਂ ਰਾਜੀਵ ਗਾਂਧੀ ਨੂੰ ਜਿਹੜੀ ਲੇਡੀਜ਼ ਨੇ ਮਾਰਿਆ ਸੀ, ਜੋ ਬੰਗਾਲ ਦੀ ਸੀ, ਉਹਨੂੰ 10 ਸਾਲ ਦੀ ਸਜ਼ਾ ਪੂਰੀ ਕਰਕੇ ਉਹਨੂੰ ਛੱਡਿਆ ਗਿਆ। ਕਿ ਉਹਨੇ ਗਲਤੀ ਮੰਨੀ ਸੀਗੀ? ਸਾਡੇ ਜਿਹੜੇ ਹੈਗੇ ਬੰਦੀ ਸਿੰਘ, ਉਹਨਾਂ ਨੂੰ ਉਹਨਾਂ ਦੇ ਵਿੱਚ ਜਿਹੜੀ ਰਿਹਾਈ, ਉਹ ਜ਼ਰੂਰੀ ਹੈ। ਸਾਡੀ ਸਿੱਖ ਕੌਮ ਨੂੰ ਇੱਕ ਨਿਸ਼ਾਨ ਸਾਹਿਬ ਥੱਲੇ ਬਾਈ ਦੀਪ ਸਿੱਧੂ ਨੇ ਕਿਹਾ ਸੀਗਾ, ਹੋਣਾ ਚਾਹੀਦਾ ਹੈ। ਇਕੱਠੇ ਹੋ ਕੇ ਸਾਨੂੰ ਹੁਣ 2024 ਦਾ ਇਲੈਕਸ਼ਨ ਆ ਰਿਹਾ, ਉਹਦੇ ਲਈ ਸਾਨੂੰ ਅੱਜ ਅਸੀਂ ਆਪਦੇ ਬੰਦੀ ਸਿੰਘ ਰਿਹਾ ਕਰਾਉਣੇ, ਸਾਨੂੰ ਏਕਾ ਕਰਨਾ ਚਾਹੀਦਾ। ਬਹੁਤ ਵਧੀਆ ਮੌਕਾ ਹੈ। ਉਸ ਤੋਂ ਇਲਾਵਾ ਜਿੱਦਾਂ ਮੇਰਾ ਫਰੈਂਡ ਸੀਗਾ ਪ੍ਰਧਾਨ ਮੰਤਰੀ ਬਾਜੇਕੇ, ਮੇਰਾ ਜ਼ਿਲ੍ਹਾ ਫਿਰੋਜ਼ਪੁਰ ਹੈ, ਮੱਲਾਂ ਵਾਲੇ ਉਹਦੇ ਸਹੁਰੇ ਸੀਗੇ, ਮੇਰੇ ਕੋਲ ਅਕਸਰ ਆਉਂਦਾ ਜਾਂਦਾ ਸੀਗਾ। ਉਹਨਾਂ ਤੇ ਐਨਐਸਏ ਲਾ ਦਿੱਤਾ ਗਿਆ, ਨੈਸ਼ਨਲ ਸਿਕਿਉਰਿਟੀ ਐਕਟ। ਉਹ ਉਸ ਬੰਦੇ ਤੇ ਲੱਗਦਾ ਜਿਹਨੂੰ ਦੇਸ਼ ਤੋਂ ਖਤਰਾ।
ਜਿਸ ਬੰਦੇ ਤੋਂ ਦੇਸ਼ ਨੂੰ ਖਤਰਾ ਹੋਵੇ। ਉਹ ਐਡਾ ਭਲਾ ਮਾਨਸ, ਭੋਲਾ ਭਾਲਾ ਬੰਦਾ, ਮੈਂ ਉਹਨੂੰ ਜਾਣਦਾ ਸ਼ੁਰੂ ਤੋਂ ਲੈ ਕੇ, ਉਸ ਬੰਦੇ ਤੋਂ ਕਿੰਨਾ ਕੁ ਦੇਸ਼ ਨੂੰ ਖਤਰਾ ਸੀਗਾ। ਭਾਈ ਅੰਮ੍ਰਿਤਪਾਲ ਸਿੰਘ ਜੀ, ਕਿੰਨਾ ਧੱਕਾ ਕੀਤਾ ਅਮਿਤ ਸ਼ਾਹ ਨੇ, ਕਿਉਂਕਿ ਉਹ ਨੌਜਵਾਨ ਬੱਚਿਆਂ ਨੂੰ, ਸਿੱਖਾਂ ਦੇ ਨਹੀਂ ਹਰੇਕ ਕੌਮ ਦੇ ਬੱਚਿਆਂ ਨੂੰ ਅੰਮ੍ਰਿਤ ਛਕਾ ਕੇ ਨਸ਼ੇ ਤੋਂ ਦੂਰ ਰੱਖਣ ਦੀ ਕੋਸ਼ਿਸ਼ ਕਰਦਾ ਸੀਗਾ, ਉਹਨਾਂ ਨੂੰ ਚੰਗੇ ਰਾਹ ਪਾਉਣ ਦੀ ਕੋਸ਼ਿਸ਼ ਕਰਦਾ, ਜਿਹੜਾ ਕਿ ਸਰਕਾਰਾਂ ਕੋਲ ਇਸ ਲਈ ਨਹੀਂ ਜਰਿਆ ਗਿਆ ਕਿ ਉਹਦੇ ਸਿਰ ਤੇ ਪੱਗ ਸੀ।
ਬਿਲਕੁਲ ਜੀ, ਅੱਜ ਦੱਸ ਸਕਦੇ ਹੋ ਕਿ ਅੱਜ ਇਸ ਮਹਾਰੈਲੀ ਦੇ ਵਿੱਚ ਇੱਕ ਵੱਖਰੀ ਤਸਵੀਰ ਸਾਹਮਣੇ ਆ ਰਹੀ ਆ ਕਿ ਕਾਲੇ ਚੋਲੇ ਪਾ ਕੇ, ਗਲਾਂ ਦੇ ਵਿੱਚ ਰੱਸੇ ਪਾ ਕੇ ਪ੍ਰਦਰਸ਼ਨ ਕੀਤਾ ਜਾ ਰਿਹਾ ਕਿ ਕੇਂਦਰ ਸਰਕਾਰ ਏਦਾਂ ਹੀ ਕਿਸਾਨਾਂ ਨੂੰ ਖਤਮ ਕਰਨਾ ਚਾਹੁੰਦੀ ਆ।